ਉਹ ਬੰਦਾ ਤਿਜੋਰੀ ਮੋਢੇ ਤੇ ਚੁੱਕ ਕੇ ਲੈ ਕੇ ਨਜ਼ਰ ਆ ਰਿਹਾ, ਪਰ ਉਹਦੀ ਸ਼ਕਲ ਨਜ਼ਰ ਨਹੀਂ ਆ ਰਹੀ ਸਾਫ਼। ਸਰ, ਇਸ ਟਾਈਮ ਪ੍ਰੈਜ਼ੈਂਟਲੀ ਇੱਕੋ ਹੀ ਗਾਰਡ ਹੈਗਾ, ਉਹ ਸ਼ੋਰੂਮ ਦੇ ਬਾਹਰ ਹੁੰਦਾ ਵਾ। ਪਿੱਛੇ ਵਰਕਸ਼ਾਪ ਦੇ ਸ਼ਟਰ ਦੇ ਬਾਹਰ ਕੋਈ ਗਾਰਡ ਨਹੀਂ ਸੀ ਹੈਗਾ। ਸਰ, ਕਿਸੇ ਨਾ ਕਿਸੇ ਭੇਤੀ ਬੰਦੇ ਦਾ ਹੀ ਕੰਮ ਲੱਗਦਾ ਹੈ। ਬਾਕੀ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਉਹ ਆਪਣੀ ਕਾਰਵਾਈ ਕਰਦੀ ਪਈ ਆ। ਇਸ ਟਾਈਮ amritsar ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ, ਚੋਰੀਆਂ ਆਏ ਦਿਨ ਕੋਈ ਨਾ ਕੋਈ ਚੋਰੀ ਹੋ ਰਹੀ ਆ। ਪੁਲਿਸ ਨੂੰ ਇਸ ਚੀਜ਼ ਤੇ ਰੋਕ ਲਾਉਣੀ ਚਾਹੀਦੀ ਹੈ।
ਤਸਵੀਰਾਂ ਤੁਹਾਨੂੰ amritsar ਦੇ ਬਟਾਲਾ ਰੋਡ ਦੀਆਂ ਸਾਂਝੀ ਕਰਨਾ, ਜਿੱਥੇ ਕਿ ਹੋਂਡਾ ਦੇ ਸ਼ੋਰੂਮ ਅਨੇਜਾ ਹੋਂਡਾ ਦੇ ਵਿੱਚ ਜਿਹੜੀ ਹੈ ਦੇਰ ਰਾਤ ਚੋਰੀ ਹੋ ਗਈ। ਤੁਹਾਨੂੰ ਦੱਸ ਦਈਏ ਕਿਸ ਤਰ੍ਹਾਂ ਚੋਰ ਵੱਲੋਂ ਸ਼ਟਰ ਨੂੰ ਪਹਿਲਾਂ ਕਟਰ ਦੇ ਨਾਲ ਕੱਟਿਆ ਗਿਆ, ਫਿਰ ਦੂਸਰੇ ਸਾਈਡ ਤੋਂ ਇਹਨੂੰ ਹਟਾ ਕੇ ਵਿੱਚ ਐਂਟਰ ਹੋਇਆ। ਤੇ ਗੱਲ ਕਰੀਏ ਕਿ ਸਿਰਫ ਕਟਰ ਹੀ ਨਹੀਂ, ਇਹਦੇ ਦੇ ਨਾਲ ਕੰਧ ਵੀ ਤੋੜੀ ਗਈ ਹੈ, ਜਿੱਥੇ ਕਿ ਛੈਣੀ ਹਥੌੜੇ ਦਾ ਵੀ ਕੰਮ ਕੀਤਾ ਗਿਆ। ਸੱਟਾਂ ਮਾਰੀਆਂ ਹੋਣੀਆਂ ਤੇ ਆਵਾਜ਼ ਵੀ ਜ਼ਰੂਰ ਆਈ ਹੋਣੀ ਇਲਾਕੇ ਦੇ ਵਿੱਚ। ਦੂਸਰੀ ਗੱਲ ਕਰੀਏ, ਬਟਾਲਾ ਰੋਡ ਦੇ ਵਿੱਚ ਲਗਾਤਾਰ ਹੀ ਚੋਰੀਆਂ ਹੋ ਰਹੀਆਂ ਨੇ। ਟੰਡਨ ਨਗਰ ਦੀ ਗੱਲ ਕਰ ਲਈਏ ਜਾਂ ਹੋਰ ਕਰ ਲਈਏ, ਵਾਰਦਾਤਾਂ ਲਗਾਤਾਰ ਹੀ ਹੋ ਰਹੀਆਂ ਤੇ ਅੱਜ ਅਨੇਜਾ ਹੋਂਡਾ ਦਾ ਜਿਹੜਾ ਸ਼ੋਰੂਮ ਹੈ ਉਹ ਸ਼ਿਕਾਰ ਬਣ ਗਿਆ। ਤੁਹਾਨੂੰ ਦੱਸ ਦਈਏ ਚੋਰਾਂ ਦੀ ਹੌਸਲੇ ਕਿੰਨੇ ਬੁਲੰਦ ਹੁੰਦੇ ਜਾ ਰਹੇ ਆ, ਪੁਲਿਸ ਦਾ ਖੌਫ ਬਿਲਕੁਲ ਖਤਮ ਹੈ। ਕ੍ਰਾਈਮ ਦਾ ਗ੍ਰਾਫ ਜਿਹੜਾ ਦਿਨੋਂ ਦਿਨ ਉੱਪਰ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਕਸਟਮਰ ਲਾਉਂਜ ਤੋਂ ਐਂਟਰ ਹੁੰਦਾ ਬੰਦਾ ਵੀ ਜਿਸ ਨੇ ਚੋਰੀ ਕੀਤੀ ਹੈ ਪੂਰਾ ਭੇਤੀ ਹੈ, ਉਹਨੂੰ ਪਤਾ ਹੈ ਕਿੱਥੇ ਕਿੱਥੇ ਸਮਾਨ ਰੱਖਿਆ ਹੁੰਦਾ, ਕਿੱਧਰੋਂ ਐਂਟਰ ਹੋ ਸਕਦਾ। ਕਸਟਮਰ ਲਾਉਂਜ ਚੋਂ ਐਂਟਰ ਹੋ ਕੇ ਇਹ ਡੋਰ ਓਪਨ ਕਰਕੇ ਉਹ ਅੰਦਰ ਜਾਂਦਾ ਹੈ ਤੇ ਪੂਰਾ ਸ਼ੋਰੂਮ ਪਾਸ ਕਰਦੇ ਹੋਏ ਅੱਗੇ ਸੈਕਿੰਡ ਦੂਸਰਾ ਸ਼ਟਰ ਹੈਗਾ, ਜੋ ਕਿ ਦੂਸਰਾ ਸ਼ਟਰ ਵੀ ਉਸ ਵੱਲੋਂ ਤੋੜ ਤੋੜ ਦਿੱਤਾ ਜਾਂਦਾ। ਉਸ ਨੂੰ ਵੀ ਕਟਰ ਦੇ ਨਾਲ ਤੇ ਸੱਟਾਂ ਲਾ ਕੇ ਛੈਣੀ ਹਥੌੜੇ ਦੇ ਨਾਲ ਜਿਸ ਤਰ੍ਹਾਂ ਸ਼ਟਰ ਤੋੜਿਆ ਗਿਆ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਸ਼ੋਰੂਮ ਦਿਖਾ ਦਈਏ, ਇੱਥੇ ਲਗਾਤਾਰ ਗੱਡੀ ਸਰਵਿਸ ਹੁੰਦੀ ਹੈ। ਸਰਵਿਸ ਦੀ ਜਿਹੜੀ ਸੇਲ ਹੈਗੀ ਹੈ ਤਕਰੀਬਨ ਸੱਤ ਤੋਂ ਅੱਠ ਲੱਖ ਦੱਸੀ ਜਾ ਰਹੀ ਹੈ। ਸੱਤ ਤੋਂ ਅੱਠ ਲੱਖ ਰੁਪਈਆ ਜਿਹੜਾ ਕੈਸ਼ ਜਿਹੜਾ ਤਿਜੋਰੀ 'ਚ ਪਿਆ ਸੀ, ਉਹ ਤਿਜੋਰੀ ਲੈ ਕੇ ਚੋਰ ਚਲੇ ਗਿਆ, ਜੋ ਕਿ ਇਹ ਦੱਸੇ ਮੁਤਾਬਿਕ ਇੱਕ ਇਕੱਲੇ ਬੰਦੇ ਨੇ ਇਹ ਅੰਜਾਮ ਦਿੱਤਾ ਹੈ। ਤੇ ਦੂਸਰੀ ਦਿਖਾ ਦਈਏ ਤੁਹਾਨੂੰ ਤਸਵੀਰਾਂ ਆ ਕਿਸ ਤਰ੍ਹਾਂ ਇੱਥੇ ਵੀ ਕਟਰ ਜਿਹੜਾ ਕਟਰ ਦੇ ਨਾਲ ਪੂਰੀ ਤਿਆਰੀ ਦੇ ਨਾਲ ਆਇਆ ਸੀ ਚੋਰ। ਉਹਨੂੰ ਪਤਾ ਸੀ ਇੱਥੇ ਕਿਹੜੇ ਕਿਹੜੇ ਔਜ਼ਾਰ ਲੱਗਣੇ ਆ, ਕਿਸ ਤਰ੍ਹਾਂ ਮੈਂ ਆਪਣੀ ਚੋਰੀ ਨੂੰ ਅੰਜਾਮ ਦੇਣਾ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਟਰ ਦੇ ਨਾਲ ਪਹਿਲਾਂ ਇਹਨੂੰ ਕਟਿੰਗ ਕੀਤੀ ਗਈ ਹੈ। ਇੱਥੇ ਸੱਟਾਂ ਲਾ ਕੇ ਹਥੌੜੇ ਨਾਲ ਪਹਿਲਾਂ ਸ਼ਟਰ ਦਾ ਜਿਹੜਾ ਬਾਰਡਰ ਉਹ ਵੀ ਹਟਾਇਆ ਗਿਆ, ਕੰਧ ਵੀ ਤੋੜੀ ਗਈ ਹੈ। ਤੁਹਾਨੂੰ ਦਿਖਾ ਦਈਏ ਕਿਸ ਤਰ੍ਹਾਂ ਕੰਧ ਤੋੜ ਕੇ ਇੱਥੇ ਯਾਨੀ ਕਿ ਛੈਣੀ ਹਥੌੜਾ ਵੀ ਕਟਰ ਵੀ ਪੂਰਾ ਔਜ਼ਾਰ ਲੈ ਕੇ ਆਇਆ ਸੀ। ਉਸ ਤੋਂ ਬਾਅਦ ਉਹ ਅੰਦਰ ਸ਼ੋਰੂਮ 'ਚ ਐਂਟਰ ਹੁੰਦਾ। ਸ਼ੋਰੂਮ 'ਚ ਐਂਟਰ ਹੋਣ ਤੋਂ ਬਾਅਦ ਜਿੱਥੇ ਕੈਸ਼ ਰੱਖਿਆ ਜਾਂਦਾ, ਉਹ ਕੈਸ਼ ਜਿਹੜਾ ਉਹ ਲੁੱਟ ਕੇ ਫਰਾਰ ਹੋ ਜਾਂਦਾ। ਫਿਲਹਾਲ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਕਿ ਆਪਣਾ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ, ਪੁਲਿਸ ਇਹਦੀ ਜਾਂਚ ਕਰ ਰਹੀ ਹੈ। ਆਸ-ਪਾਸ ਦੇ ਵੀ ਸੀਸੀਟੀਵੀ ਫੁਟੇਜ ਨੂੰ ਦੇਖਦੇ ਹੋਏ ਚੋਰਾਂ ਦੀ ਜਿਹੜੀ ਹੈ ਤਲਾਸ਼ ਕੀਤੀ ਜਾਏਗੀ। ਤੁਹਾਨੂੰ ਦੱਸ ਦਈਏ, ਸਾਨੂੰ ਦੱਸੇ ਮੁਤਾਬਿਕ ਇੱਕ ਬੰਦੇ ਨੇ ਇਸ ਚੋਰੀ ਨੂੰ ਅੰਜਾਮ ਦਿੱਤਾ ਤੇ ਜਿਸ ਤਰੀਕੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਉਸ ਤਰੀਕੇ ਨਾਲ ਦੇਖ ਕੇ ਇਹੀ ਸਾਬਿਤ ਹੁੰਦਾ ਹੈ ਕਿ ਇਸ ਬੰਦੇ ਨੇ ਪਹਿਲਾਂ ਬਾਰ-ਬਾਰ ਇੱਥੇ ਰੇਕੀ ਕੀਤੀ। ਉਹਨੂੰ ਸਭ ਪਤਾ ਸੀ ਕਿੱਧਰੋਂ ਐਂਟਰ ਹੋਣਾ, ਕਿਸ ਦਰਵਾਜ਼ੇ ਤੋਂ ਹੀ ਐਂਟਰ ਹੋਣਾ ਤੇ ਕਿਹੜੇ-ਕਿਹੜੇ ਔਜ਼ਾਰ ਲੱਗਣੇ ਆ। ਤੁਹਾਨੂੰ ਉਹ ਤਸਵੀਰਾਂ ਦੇਖ ਕੇ ਪਤਾ ਲੱਗ ਜਾਂਦੀਆਂ ਕਿਸ ਤਰ੍ਹਾਂ ਇਹਨਾਂ ਨੇ ਸ਼ਟਰ ਨੂੰ ਤੋੜ ਕੇ ਤੇ ਐਂਟਰ ਕੀਤਾ। ਐਂਟਰ ਹੋਣ ਤੋਂ ਬਾਅਦ ਜਿਹੜਾ ਚੋਰੀ ਨੂੰ ਅੰਜਾਮ ਦਿੱਤਾ। ਤਿਜੋਰੀ ਜਿਹੜੀ ਹੈ, ਤਿਜੋਰੀ ਪਤਾ ਸੀ ਕੈਸ਼ ਕਿੱਥੇ ਰੱਖਿਆ ਜਾ ਰਿਹਾ, ਤਿਜੋਰੀ ਵੀ ਚੁੱਕ ਕੇ ਲੈ ਗਿਆ, ਜਿਹੜਾ ਕਿ ਉਹਦੀ ਤਸਵੀਰ ਵੀ ਤੁਹਾਨੂੰ ਸੀਸੀਟੀਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਆਪਾਂ ਗੱਲਬਾਤ ਕਰਦੇ ਹਾਂ ਸ਼ੋਰੂਮ ਦੇ ਮੈਨੇਜਰ ਨਾਲ। ਤਸਵੀਰ ਤੁਹਾਨੂੰ ਦਿਖਾ ਦਈਏ ਸ਼ੋਰੂਮ ਦੇ ਅੰਦਰ ਦੀ ਕਿਸ ਤਰ੍ਹਾਂ ਡੋਰ ਖੋਲ ਕੇ ਅੰਦਰ ਹੁੰਦਾ, ਉਸ ਤੋਂ ਬਾਅਦ ਜਿਹੜਾ ਕਿ ਤਿਜੋਰੀ ਜਿਹੜੀ ਰੱਖੀ ਗਈ ਹੈ ਉਹ ਪੁੱਟ ਕੇ ਲੈ ਗਿਆ। ਪ੍ਰੋਪਰ ਸਾਰੇ ਔਜ਼ਾਰ ਲੈ ਕੇ, ਛੈਣੀ, ਹਥੌੜੇ, ਕਟਰ, ਸਾਰਾ ਔਜ਼ਾਰ ਲੈ ਕੇ ਜਿਹੜਾ ਕਿ ਉਹ ਬੰਦਾ ਆਇਆ ਸੀ। ਉਹਨੂੰ ਸਭ ਪਤਾ ਸੀ ਕਿ ਇੱਥੇ ਜਿਹੜਾ ਪੈਸਾ ਰੱਖਿਆ ਜਾਂਦਾ ਹੈ, ਸਰਵਿਸ ਜਿਹੜੀ ਹੁੰਦੀ ਹੈ ਜਾਂ ਕੈਸ਼ ਸੇਲ ਹੁੰਦੀ ਹੈ ਸਾਰਾ। ਇਹ ਅ, ਸਾਡਾ ਨਾਲ ਸ਼ੋਰੂਮ ਦੇ ਮੈਨੇਜਰ ਮੌਜੂਦ ਹਨ। ਤੇ ਸਰ, ਜਿਹੜਾ ਇਹ ਅ, ਇਹਦੇ ਵਿੱਚ ਕੈਸ਼ ਜਾਂ ਰੱਖਿਆ ਜਾਂਦਾ, ਉਹ ਸੇਲ ਦਾ ਵੀ ਹੁੰਦਾ ਜਾਂ ਕਿ ਸਰਵਿਸ ਦਾ ਹੀ ਹੁੰਦਾ ਇਕੱਲਾ?
ਸਰ, ਦੋਨੋਂ ਹੁੰਦੇ, ਸੇਲ ਤੇ ਸਰਵਿਸ ਦਾ। ਸ- ਸਰਵਿਸ ਵਾਲੇ ਵੀ ਕੈਸ਼ ਇੱਥੇ ਲਿਆ ਕੇ ਜਮ੍ਹਾਂ ਕਰਾਉਂਦੇ ਆ ਤੇ ਜਿੰਨੀ ਵੀ ਪੂਰੇ ਦਿਨ ਦੀ ਸੇਲ ਹੁੰਦੀ, ਉਹ ਵੀ ਇੱਥੇ ਹੁੰਦਾ ਸਾਰਾ।
ਇਹ ਸੀਸੀਟੀਵੀ ਫੁਟੇਜ ਦੇਖੀ ਤੁਸੀਂ ਇਹਦੀ?
ਸਰ, ਸੀਸੀਟੀਵੀ ਫੁਟੇਜ ਗਲੀ ਦੇ ਵਿੱਚੋਂ ਮਿਲੀ ਆ। ਉਹ ਬੰਦਾ ਤਿਜੋਰੀ ਮੋਢੇ ਤੇ ਚੁੱਕ ਕੇ ਲੈ ਕੇ ਨਜ਼ਰ ਆ ਰਿਹਾ, ਪਰ ਉਹਦੀ ਸ਼ਕਲ ਨਜ਼ਰ ਨਹੀਂ ਆ ਰਹੀ ਸਾਫ਼।
ਤੇ ਸ਼ੋਰੂਮ ਦੇ ਸੀਸੀਟੀਵੀ ਦੇ ਵਿੱਚ ਉਹਦੀ ਆਈ ਨਹੀਂ ਸ਼ਕਲ ਉਹਦੀ?
ਨਹੀਂ ਸਰ, ਸ਼ੋਰੂਮ ਦੇ ਸੀਸੀਟੀਵੀ ਬੰਦ ਹੈਗੀ ਸੀ ਐਕਚੁਅਲੀ। ਉਹ ਲਾਈਟਾਂ ਬਾਹਰੋਂ ਬੰਦ ਕਰਕੇ ਜਾਂਦੇ, ਇਸ ਕਰਕੇ ਸੀਸੀਟੀਵੀ ਬੰਦ ਹੋ ਜਾਂਦੇ ਆ।
ਤੇ ਜਿਹੜੇ ਆਪਣੇ ਗਾਰਡ ਵਗੈਰਾ ਸ਼ੋਰੂਮ ਦੇ ਵਿੱਚ ਹੈਗੇ ਸੀ, ਉਹਨਾਂ ਨੂੰ ਇਸ ਚੀਜ਼ ਦੀ ਭਨਕ ਨਹੀਂ ਲੱਗੀ ਕਿ ਸ਼ੋਰੂਮ ਦੇ ਅੰਦਰ ਹੀ ਪਿੱਛੋਂ ਦੀ ਐਂਟਰ ਕਰਦਾ ਤੇ ਅੰਦਰੋਂ ਚੋਰੀ ਕਰਕੇ ਬੰਦਾ ਚਲੇ ਜਾਂਦਾ?
ਸਰ, ਇਸ ਟਾਈਮ ਪ੍ਰੈਜ਼ੈਂਟਲੀ ਇੱਕੋ ਹੀ ਗਾਰਡ ਹੈਗਾ, ਉਹ ਸ਼ੋਰੂਮ ਦੇ ਬਾਹਰ ਹੁੰਦਾ ਵਾ। ਪਿੱਛੇ ਵਰਕਸ਼ਾਪ ਦੇ ਸ਼ਟਰ ਦੇ ਬਾਹਰ ਕੋਈ ਗਾਰਡ ਨਹੀਂ ਸੀ ਹੈਗਾ।
ਕੀ ਲੱਗਦਾ ਕਿ ਇਸ ਤਰੀਕੇ ਨਾਲ ਅੰਜਾਮ ਦੇਣਾ, ਇੱਕ ਸ਼ਟਰ ਖੋਲ੍ਹਿਆ, ਫਿਰ ਦੂਸਰਾ ਖੋਲ੍ਹਿਆ, ਉਹਨੂੰ ਇਹ ਵੀ ਪਤਾ ਸੀ ਕਿ ਮੈਨੂੰ ਛੈਣੀ ਹਥੌੜੇ ਦੀ ਲੋੜ ਪੈਣੀ ਹੈ, ਮੈਨੂੰ ਕਟਰ ਦੀ ਲੋੜ ਪੈਣੀ ਹੈ, ਤਿਜੋਰੀ ਤੋੜਨੀ ਹੈ, ਚੁੱਕ ਕੇ ਲਿਜਾਣੀ ਹੈ, ਉਹ ਸਾਰੀ ਰੇਕੀ ਪੂਰੀ ਕੀਤੀ ਹੋਣੀ। ਕੀ ਲੱਗਦਾ ਕਿਸ ਤਰ੍ਹਾਂ ਦਾ ਬੰਦਾ ਹੈਗਾ?
ਸਰ, ਕਿਸੇ ਨਾ ਕਿਸੇ ਭੇਤੀ ਬੰਦੇ ਦਾ ਹੀ ਕੰਮ ਲੱਗਦਾ ਹੈ। ਬਾਕੀ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਉਹ ਆਪਣੀ ਕਾਰਵਾਈ ਕਰਦੀ ਪਈ ਆ, ਫਿੰਗਰਪ੍ਰਿੰਟਸ ਵਗੈਰਾ ਲੈ ਰਹੇ ਨੇ, ਉਸ ਤੋਂ ਬਾਅਦ ਹੀ ਪਤਾ ਲੱਗ ਪਾਏਗਾ ਕੀ ਹੋਇਆ।
ਤੁਹਾਨੂੰ ਅਹ, ਆਪਣੇ ਤੁਸੀਂ ਜਿਹਨੇ ਸ਼ੱਕੀ ਬੰਦਿਆਂ ਦੇ ਨਾਂ ਪੁਲਿਸ ਨੂੰ ਦੇ ਦਿੱਤੇ, ਜਿਹੜੇ ਤੁਹਾਡੇ ਅਕੋਰਡਿੰਗ ਜਿਹੜੇ ਸ਼ੱਕੀ ਤੁਹਾਨੂੰ ਲੱਗਦੇ ਜੇ?
ਹਾਂਜੀ ਹਾਂਜੀ ਉਹ ਪੁਲਿਸ ਨੂੰ ਨਾਮ ਦੇ ਦਿੱਤੇ, ਜਿਹੜੇ ਜਿਹੜੇ ਬੰਦੇ ਤੇ ਸ਼ੱਕ ਹੈਗਾ ਸੀ, ਉਹਦਾ ਨਾਮ ਪੁਲਿਸ ਨੂੰ ਦੇ ਦਿੱਤੇ ਗਏ ਨੇ।
ਤੀਜੀ ਕਿ ਚੌਥੀ ਚੋਰੀ ਹੋ ਗਈ ਹੈ ਬਟਾਲਾ ਰੋਡ ਦੇ ਵਿੱਚ। ਇਸੇ ਰੋਡ ਦੇ ਵਿੱਚ ਤਕਰੀਬਨ ਇੱਕ ਕਿਲੋਮੀਟਰ ਦੇ ਅੰਦਰ ਹੀ ਤੀਜੀ ਕਿ ਚੌਥੀ ਚੋਰੀ ਹੋ ਗਈ ਹੈ ਡੇਢ ਦੋ ਮਹੀਨੇ ਦੇ ਵਿੱਚ ਵਿੱਚ। ਕੀ ਲੱਗਦਾ ਕਿ ਪੁ- ਸੁਰੱਖਿਆ ਕਿੱਥੇ ਹੈਗੀ ਹੈ?
ਸਰ, ਇਸ ਟਾਈਮ amritsar ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ। ਚੋਰੀਆਂ ਆਏ ਦਿਨ ਕੋਈ ਨਾ ਕੋਈ ਚੋਰੀ ਹੋ ਰਹੀ ਆ। ਪੁਲਿਸ ਨੂੰ ਇਸ ਚੀਜ਼ ਤੇ ਰੋਕ ਲਾਉਣੀ ਚਾਹੀਦੀ ਆ।
ਜੀ ਬਿਲਕੁਲ ਰੋਕ ਲਾਉਣੀ ਚਾਹੀਦੀ ਹੈ, ਕਿਉਂਕਿ ਜਿਹੜੀ ਆਵਾਮ ਦੀ ਜਿਹੜੀ ਸੁਰੱਖਿਆ ਉਹ ਸਰਕਾਰ ਪੁਲਿਸ ਥਰੂ ਹੀ ਮੁਹੱਈਆ ਕਰਾਉਂਦੀ ਹੈ। ਜੇ- ਜੇ ਸੁਰੱਖਿਆ ਹੀ ਅ, ਮੁਹੱਈਆ ਪੂਰੀ ਨਹੀਂ ਕਰਾ ਸਕਦੀ ਤੇ ਫਿਰ ਇੱਥੇ ਸਭ ਤੋਂ ਵੱਡਾ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ ਸੁਰੱਖਿਆ ਦੇ ਉੱਤੇ, ਪੁਲਿਸ ਦੇ ਉੱਤੇ, ਸਰਕਾਰ ਦੇ ਉੱਤੇ, ਕਿ ਲਗਾਤਾਰ ਹੀ ਇੱਕ ਰੋਡ ਦੇ ਉੱਤੇ, ਇੱਕ ਰੋਡ ਨਾਲ ਗੱਲ ਕਰੀਏ ਤਾਂ ਪੂਰੇ ਸ਼ਹਿਰ ਦੇ ਜਾਂ ਪੰਜਾਬ ਦੀ ਗੱਲ ਕਰੀਏ, ਜਗ੍ਹਾ ਲਗਾਤਾਰ ਅ, ਚੋਰੀ ਦੀਆਂ ਵਾਰਦਾਤਾਂ, ਕਤਲ ਦੀਆਂ, ਗੋਲੀ ਚੱਲਣ ਦੀਆਂ ਵਾਰਦਾਤਾਂ ਬਹੁਤ ਵੱਧ ਰਹੀਆਂ ਹਨ, ਜਿੱਥੇ ਕਿਤੇ ਨਾ ਕਿਤੇ ਨਕੇਲ ਕੱਸਣੀ ਬਹੁਤ ਜ਼ਰੂਰੀ ਹੈ, ਨਹੀਂ ਤੇ ਆਉਣ ਵਾਲਾ ਸਮਾਂ ਹੋਰ ਵੀ ਖਤਰਨਾਕ ਹੋ ਸਕਦਾ ਹੈ।
ਅ, ਇੱਥੇ ਅੱਜ ਸਵੇਰ ਚਾਰ ਕੁ ਵਜੇ ਇੱਕ ਨਾਮਲੂਮ ਵਿਅਕਤੀ ਪਿੱਛੋਂ ਸ਼ਟਰ ਤੋਂ ਤੋੜ ਕੇ ਅੰਦਰ ਦਾਖਲ ਹੁੰਦਾ ਹੈ, ਜੋ ਜਿਹੜਾ ਇਹਨਾਂ ਦਾ ਲੋਕਰ ਸੀਗਾ ਉਹਨੂੰ ਉਠਾ ਕੇ ਲੈ ਕੇ ਜਾ ਰਿਹਾ ਜਿਹੜਾ ਦਿਖਾਈ ਦਿੰਦਾ ਹੈ। ਅਸੀਂ ਮੌਕੇ ਤੇ ਇਹਨਾਂ ਦੀ ਸਟੇਟਮੈਂਟ ਜਿਹੜੀ ਰਿਕਾਰਡ ਕਰ ਰਹੇ ਹਾਂ, ਉਹਨਾਂ ਦੇ ਸਟੇਟਮੈਂਟ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕਰਾਂਗੇ ਤੇ ਦੋਸ਼ੀ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਦੇ ਤੋਂ ਪ੍ਰੋਪਰ ਜਿਹੜੀ ਰਿਕਵਰੀ ਵੀ ਕਰਾਂਗੇ। ਅ, ਇਹਨਾਂ ਦੇ ਕਹਿਣ ਮੁਤਾਬਕ ਤਾਂ ਜੋ ਕੱਲ੍ਹ ਦੀ ਸੇਲ ਸੀਗੀ ਇਹਨਾਂ ਦੀ ਲੋਕਰ ਵਿੱਚ ਰੱਖੀ ਸੀਗੀ, ਇਹਨਾਂ ਦਾ ਕੈਸ਼ੀਅਰ ਆਇਆ, ਉਹ ਸਾਨੂੰ ਜਿਹੜਾ ਐਸਟੀਮੇਟ ਦੇਗਾ। ਜੋ ਵੀ ਸਾਨੂੰ ਆਪਣੀ ਸਟੇਟਮੈਂਟ 'ਚ ਲਿਖਾਉਣਗੇ, ਉਸ ਹਿਸਾਬ ਨਾਲ ਅਸੀਂ ਜਿਹੜੀ ਐਫ ਆਈ ਆਰ ਜਿਹੜੀ ਰਜਿਸਟਰ ਕਰਾਂਗੇ।
ਅ, ਫਿਲਹਾਲ ਤਾਂ ਇਹਨਾਂ ਦਾ ਕੈਸ਼ੀਅਰ ਆਇਆ, ਸਾਨੂੰ ਦੱਸੇਗਾ ਕਿ ਇਹਦੀ ਐਸਟੀਮੇਟ ਕੀ ਹੈ।
ਤੇ ਸਰ, ਦੋਸ਼ੀਆਂ ਦੀ ਕੋਈ ਪਛਾਣ ਹੋਈ? ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਸ਼ੋਰੂਮ ਦੇ ਅੰਦਰ ਜਿਹੜੇ ਕੈਮਰੇ ਸੀਗੇ ਉਹ ਤਾਂ ਬੰਦ ਨੇ ਤੇ ਆਸੇ-ਪਾਸੇ ਜਿਹੜੇ ਕੈਮਰੇ ਅਸੀਂ ਦੇਖਾਂਗੇ, ਇਹਨੂੰ ਫੋਲੋ ਕਰਕੇ ਅਸੀਂ ਜਲਦ ਤੋਂ ਜਲਦ ਜਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਕਿੰਨੇ ਲੋਕਾਂ ਦਾ ਲੱਗ ਰਿਹਾ ਵੀ ਏਡਾ ਵੱਡੇ ਜਿਸ ਤਰ੍ਹਾਂ ਚੋਰੀ ਕੀਤੀ?
ਇਹ ਇੱਕ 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 ਵਿਅਕਤੀ ਆ, ਨਾਮਲੂਮ ਵਿਅਕਤੀ ਹੈ ਕੀ ਇੱਕ ਹੀ।
ਇੱਕੋ ਵਿਅਕਤੀ ਹੈ।
ਕੀ ਲੱਗਦਾ ਅ, ਤੁਹਾਨੂੰ ਕਿ ਉਹ ਭੇਤ ਭੇਤੀ ਹੀ ਜਿਸ ਤਰੀਕੇ ਨਾਲ ਉਹ ਸ਼ੋਰੂਮ ਦੇ ਅੰਦਰ ਵੜਦਾ?
ਆ ਨਹੀਂ ਹੋ ਸਕਦਾ ਅ, ਕਿਤੇ ਨਾ ਕਿਤੇ।
ਕਿਉਂਕਿ ਇੱਕੋ ਕਾਰਨਰ ਦੇ ਉੱਤੇ ਅਟੈਕ ਉਹਦੇ ਵੱਲੋਂ ਕੀਤਾ ਗਿਆ ਸ਼ਟਰ ਤੋੜ ਕੇ।
ਬਿਲਕੁਲ ਬਿਲਕੁਲ, ਜਿਸ ਜਿਸ ਹਿਸਾਬ ਨਾਲ ਉਹਨੇ ਚੋਰੀ ਕੀਤੀ ਆ, ਹੋ ਸਕਦਾ ਉਹਨੇ ਪਹਿਲਾਂ ਜਾਂ ਰੈਕੀ ਕੀਤੀ ਹੋਵੇ ਜਾਂ ਇਹਨਾਂ ਦਾ ਆਪਣਾ ਹੀ ਵਰਕਰ ਹੋਵੇ ਜਾਂ ਕਿਤੇ ਪਹਿਲਾਂ ਕਿਤੇ ਕੰਮ ਕਰਦਾ ਰਿਹਾ ਹੋਵੇ।
ਠੀਕ।